ਦਾਸ ਸ਼ਰਧਾਂਜਲੀ ਦੇਣ ਪਹੁੰਚਣਗੇ ਕਈ ਸਿਆਸੀ ਲੀਡਰ। ਸੱਤ ਜੁਲਾਈ ਨੂੰ ਹੋਇਆ ਸੀ sanjay verma ਦਾ ਕਤਲ। ਪਾਇਲ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਮੇਤ ਕਈ ਵੱਡੇ ਆਗੂ ਰੈਲੀ ਦੇ ਵਿੱਚ ਹੋਣਗੇ ਸ਼ਾਮਲ। ਦੁਪਹਿਰ ਬਾਰਾਂ ਵਜੇ ਹੋਵੇਗੀ ਰੈਲੀ। ਅਸ਼ਵਨੀ ਸ਼ਰਮਾ ਅੱਜ ਸੰਭਾਲਣਗੇ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦਾ ਅਹੁਦਾ। ਚੰਡੀਗੜ੍ਹ ਦੇ ਸੈਕਟਰ ਸੈਂਤੀ ਦੇ ਵਿੱਚ ਬਾਰਾਂ ਵਜੇ ਹੋਵੇਗਾ ਸਮਾਗਮ। ਪ੍ਰਧਾਨ ਸੁਨੀਲ ਜਾਖੜ ਦੇ ਨਾਲ ਮਿਲ ਕੇ ਸੰਭਾਲਣਗੇ ਪਾਰਟੀ ਦੀ ਕਮਾਨ। ਬਿਕਰਮ ਮਜੀਠੀਆ ਦੀ ਪਟੀਸ਼ਨ ਤੇ ਮੋਹਾਲੀ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ। ਮਜੀਠੀਆ ਨੇ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਕੀਤੀ ਹੈ ਮੰਗ, ਆਪਣੀ ਔਰੇਂਜ ਕੈਟਾਗਰੀ ਦਾ ਦਿੱਤਾ ਹਵਾਲਾ। ਮੋਹਾਲੀ 'ਚ ਸਰਕਾਰੀ ਅਫਸਰਾਂ ਦੇ ਲਈ ਨਵੇਂ ਨਿਰਦੇਸ਼ ਜਾਰੀ। ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਨੇ ਕੀਤੀ ਸਿਫਾਰਿਸ਼, ਕਿਹਾ ਵਿਧਾਇਕਾਂ ਦੇ ਅਦਬ ਦੇ ਵਿੱਚ ਨਹੀਂ ਹੋਣੀ ਚਾਹੀਦੀ ਕੋਈ ਵੀ ਕਮੀ। ਮੱਲਿਕਾਰਜੁਨ ਖੜਗੇ ਨੂੰ ਮਿਲੇ ਐਮਪੀ ਚਰਨਜੀਤ ਚੰਨੀ। ਦਿੱਲੀ ਦੇ ਵਿੱਚ ਦੋਹਾਂ ਵਿਚਾਲੇ ਹੋਈ ਮੁਲਾਕਾਤ, ਕਈ ਅਹਿਮ ਮੁੱਦਿਆਂ ਤੇ ਹੋਈ ਚਰਚਾ। ਫਤਿਹਗੜ੍ਹ ਸਾਹਿਬ ਦੇ ਪਿੰਡ ਲਖਨਪੁਰ ਦੀ ਪੰਚਾਇਤ ਦਾ ਫਰਮਾਨ, ਬਿਨਾਂ ਪਹਿਚਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਦਿੱਤੇ ਹੁਕਮ। ਸਰਪੰਚ ਬੋਲੇ, ਨਾਜਾਇਜ਼ ਕਬਜ਼ੇ ਕਰਕੇ ਬੈਠੇ ਪ੍ਰਵਾਸੀਆਂ ਤੋਂ ਹਾਂ ਪਰੇਸ਼ਾਨ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਮਾਸੂਮ ਨੂੰ ਛੱਡ ਕੇ ਜਾਣ ਵਾਲਾ ਪਰਿਵਾਰ ਆਇਆ ਸਾਹਮਣੇ। ਐਸਜੀਪੀਸੀ ਤੇ ਪੁਲਿਸ ਪ੍ਰਸ਼ਾਸਨ ਨੇ ਪਰਿਵਾਰ ਦੀ ਕੀਤੀ ਭਾਲ। ਮਾਂ ਨੇ ਆਪਣੀ ਗਲਤੀ ਲਈ ਮੰਗੀ ਮਾਫੀ। ਭਵਾਨੀ 'ਚ ਅੱਜ ਮਨਾਈ ਜਾਵੇਗੀ ਦਕਸ਼ ਜਯੰਤੀ। ਮੁੱਖ ਮਹਿਮਾਨ ਵਜੋਂ ਸੀਐਮ ਨਾਇਬ ਸੈਣੀ ਹੋਣਗੇ ਸ਼ਾਮਲ। ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ ਸਮਾਗਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਸ਼ਿਮਲਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਚੌਪਾਲ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ ਹੈ। ਸਾਲਵੀ ਨਦੀ ਦੇ ਵਿੱਚ ਪੰਜਾਬ ਦੇ ਸ਼ਰਧਾਲੂਆਂ ਦੀ ਕਾਰ ਡਿੱਗੀ ਹੈ ਤੇ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ, ਇੱਕ ਬੱਚਾ ਲਾਪਤਾ ਦੱਸਿਆ ਜਾ ਰਿਹਾ ਹੈ ਤੇ ਦੋ ਲੋਕ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਕਿ ਇਲਾਜ ਚੱਲ ਰਿਹਾ ਹੈ। ਹਾਦਸੇ ਵੇਲੇ ਕਾਰ ਦੇ ਵਿੱਚ ਪੰਜ ਲੋਕ ਸਵਾਰ ਸਨ। ਸਤਸੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜੋ ਕਿ ਸ਼ਿਮਲਾ ਜਾ ਰਹੇ ਸੀ ਤੇ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ ਕਾਰ।
एक बच्चा इस पानी के साथ बह गया है
ਬੇਕਾਬੂ ਹੋਣ ਦੇ ਕਾਰਨ ਸਾਲਵੀ ਨਦੀ ਦੇ ਵਿੱਚ ਕਾਰ ਜਾ ਡਿੱਗੀ। ਪੰਜਾਬ ਦੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਲੋਕ।
और एक लेडीज को निकाल दिया गया है और एक
ਨਦੀ ਦੇ ਵਿੱਚ ਡਿੱਗੀ ਕਾਰ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ।
जेंट्स को भी अभी अभी निकाला है।
ਹਾਦਸੇ ਤੋਂ ਬਾਅਦ ਰੈਸਕਿਊ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਜਾਣਕਾਰੀ ਮੁਤਾਬਿਕ ਚਾਰ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਤ ਹੋ ਗਈ ਤੇ ਦੋ ਦਾ ਇਲਾਜ ਚੱਲ ਰਿਹਾ, ਜਦਕਿ ਇੱਕ ਦਸ ਸਾਲ ਦਾ ਬੱਚਾ ਨਦੀ ਦੇ ਵਿੱਚ ਵਹਿ ਗਿਆ, ਜਿਸ ਦੀ ਕਿ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਉਸ ਜਗ੍ਹਾ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਜਿੱਥੇ ਕਿ ਇਹ ਦਰਦਨਾਕ ਹਾਦਸਾ ਵਾਪਰਿਆ। ਸਾਲਵੀ ਨਦੀ ਦੇ ਵਿੱਚ ਪੰਜਾਬ ਦੇ ਸ਼ਰਧਾਲੂਆਂ ਦੀ ਕਾਰ ਜਾ ਡਿੱਗੀ ਤੇ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ।
अभी अभी नेरवा से आगे पेड़े स्पीड से पीछे एक गाड़ी जो है वो नीचे गिरी है।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਕਪਿਲ ਠਾਕੁਰ ਜੁੜ ਚੁੱਕੇ ਨੇ।
इसमें
ਆ ਕਪਿਲ, ਕਦੋਂ ਤੇ ਇਹ ਕਿਵੇਂ ਪੂਰਾ ਹਾਦਸਾ ਵਾਪਰਿਆ, ਜਿਹੜੇ ਲੋਕਾਂ ਦੀ ਮੌਤ ਹੋਈ ਹੈ ਉਹਨਾਂ ਬਾਰੇ ਕੀ ਕੋਈ ਜਾਣਕਾਰੀ, ਜੋ ਬੱਚਾ ਲਾਪਤਾ ਉਸ ਦਾ ਕੋਈ ਹੁਣ ਤੱਕ ਪਤਾ ਲੱਗ ਸਕਿਆ?
एक बच्चा इस पानी के साथ बह गया है और एक लेडीज देखिए परमिंदर, पिछले शाम करीबन सात बजे की ये जो पूरी घटना है, जब नेरवा से फेडस पुल जो कि टंडोरी व बाथल के बीच एक पंजाब नंबर की स्कॉर्पियो है जो दुर्घटनाग्रस्त हो गई है, जिसमें कुल पांच लोग सवार थे, जिसमें चार लोग और एक आठ से दस साल का बच्चा बताया जा रहा है कि ये पांच लोग इसमें सवार थे और जिसमें से दो लोगों की तो जो डेथ मौके पर हो गई है और दो लोग जो है घायल हो गए हैं जिन्हें अस्पताल में भर्ती करवाया गया है और एक जो आठ से दस साल का बच्चा है वो पानी के तेज बहाव में बह गया है, जिसका अभी तक सुराग नहीं लग पाया है। और मौके पर जो टीम वहां पर पहुंची है, पुलिस की टीम और रेस्क्यू वहां पर चल रहा है, लेकिन अभी तक जो ये बच्चा था उसका सुराग नहीं लग पाया है। सभी जो ये तमाम लोग हैं ये वहां पर एक सत्संग में शामिल होने के लिए पहुंचे थे और अगर मृतकों की बात करें तो मृतकों में जो गुलेल लाल जिला नवाशहर पंजाब के तौर पर हुई है और इसमें अभी तक जो पांच लोग ये सवार थे इसमें से दो लोग जो घायल है वो अस्पताल में गंभीर रूप से घायल बताए जा रहे हैं। इलाज उनका जो है दोनों का चल रहा है। और घायलों की पहचान की बात की जाए तो बलविंदर पत्नी हरबंस लाल एवं बाड़ माजरा नवाशहर पंजाब, जिनकी उम्र पैंतीस वर्ष और केशव कुमार पुत्र नरेंद्र कुमार गांव बंगा नवाशहर पंजाब के तौर पर हुई है। दोनों घायलों व मृतकों के शवों को नेरवा अस्पताल पहुंचाया गया है। जानकारी के अनुसार बलविंदर का एक जो पुत्र जिसकी आयु लगभग आठ से दस वर्ष बताई जा रही है, इस दुर्घटना में नदी के तेज बहाव में बह गया है, जिसकी तलाश अभी भी जारी है और कोई जो है उस बच्चे का जो है अभी तक सुराग नहीं लग पाया है।
ਜੀ
बलविंदर
ਕਪਿਲ, ਇਹ ਸਾਰੇ ਇੱਕੋ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਨੇ ਜੋ ਜ਼ਖਮੀ ਹੋਏ ਨੇ, ਜਿਨ੍ਹਾਂ ਦੀ ਮੌਤ ਹੋਈ ਹੈ?
जी बिल्कुल, ये जो आ, सभी लोग हैं ये एक ही फैमिली के बताए जा रहे हैं और आ, थाना प्रभारी और पुलिस की टीम यहाँ पर मौके पर मौजूद थी, लेकिन देर रात जो अंधेरा होने के चलते और जलस्तर नदी का बढ़ने के कारण जो ये लड़का है उसको ढूंढने में काफी दिक्कतों का सामना जो है पुलिस को और रेस्क्यू टीम को करना पड़ा और अभी तक उसका कोई सुराग नहीं लग पाया है। तो अब आज अभी सुबह जो है फिर से रेस्क्यू ऑपरेशन किया जाएगा और उसके बाद बच्चे को जो है ढूंढने का यहाँ पर प्रयास किया जाएगा।
ਜੀ ਠੀਕ ਹੈ ਕਪਿਲ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸ਼ਿਮਲਾ ਦੇ ਚੌਪਾਲ ਦੇ ਵਿੱਚ ਜੋ ਕਿ ਦਰਦਨਾਕ ਹਾਦਸਾ ਵਾਪਰਿਆ, ਹਾਦਸੇ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਸਾਲਵੀ ਨਦੀ ਦੇ ਵਿੱਚ ਪੰਜਾਬ ਦੇ ਸ਼ਰਧਾਲੂਆਂ ਦੀ ਕਾਰ ਡਿੱਗੀ। ਤਸਵੀਰਾਂ ਦੇ ਵਿੱਚ ਵੀ ਨਦੀ ਦੇ ਵਿੱਚ ਡਿੱਗੀ ਹੋਈ ਕਾਰ ਨਜ਼ਰ ਆ ਰਹੀ ਹੈ। ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ, ਇੱਕ ਬੱਚਾ ਲਾਪਤਾ ਦੱਸਿਆ ਜਾ ਰਿਹਾ, ਦੋ ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਕਿ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹਾਦਸੇ ਵੇਲੇ ਕਾਰ ਦੇ ਵਿੱਚ ਪੰਜ ਲੋਕ ਸਵਾਰ ਸਨ। ਇੱਕੋ ਹੀ ਪਰਿਵਾਰ ਦੇ ਇਹ ਸਾਰੇ ਮੈਂਬਰ ਦੱਸੇ ਜਾ ਰਹੇ ਨੇ, ਜੋ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਰਹਿਣ ਵਾਲਾ ਇਹ ਪੂਰਾ ਪਰਿਵਾਰ ਹੈ ਤੇ ਇਸ ਪਰਿਵਾਰ ਦੇ ਵਿੱਚੋਂ ਦੋ ਮੈਂਬਰਾਂ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਜਾਨ ਚਲੀ ਗਈ। ਰੁਖ ਕਰਾਂਗੇ ਅਗਲੀ ਖਬਰ ਦਾ। ਬੀਜੇਪੀ ਦੇ ਖਿਲਾਫ ਸੜਕਾਂ ਤੇ ਉਤਰੀ ਆਮ ਆਦਮੀ ਪਾਰਟੀ, ਗੈਂਗਸਟਰਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਬੀਜੇਪੀ ਤੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਦੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਏ। ਬੀਜੇਪੀ ਤੇ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਨ ਦੇ ਜੇ ਇਲਜ਼ਾਮ ਲਗਾਉਂਦਿਆਂ ਹੋਇਆਂ ਇਹ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਦੀਆਂ ਵੱਖ-ਵੱਖ ਜਗ੍ਹਾਵਾਂ ਤੇ ਰੋਸ ਮੁਜ਼ਾਹਰੇ ਕੀਤੇ ਗਏ। ਤੁਹਾਨੂੰ ਤਾਂ ਪੰਜ ਤਸਵੀਰਾਂ ਵਿਖਾ ਰਹੇ ਹਾਂ, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਅਬੋਹਰ ਤੇ ਜਲੰਧਰ ਦੀਆਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦੇ ਆਗੂ ਤੇ ਵਰਕਰ ਸੜਕਾਂ ਤੇ ਉਤਰੇ ਤੇ ਬੀਜੇਪੀ ਦੇ ਖਿਲਾਫ ਇਹ ਪ੍ਰਦਰਸ਼ਨ ਕੀਤੇ ਗਏ। ਇਸ ਦੌਰਾਨ ਆਮ ਆਦਮੀ ਪਾਰਟੀ ਨੇ ਕਿਹਾ ਕਿ ਗੈਰ ਬੀਜੇਪੀ ਸਰਕਾਰਾਂ ਨੂੰ ਲਾਰੈਂਸ ਬਿਸ਼ਨੋਈ ਧਮਕਾ ਰਿਹਾ, ਬੀਜੇਪੀ ਗੈਂਗਸਟਰਾਂ ਦੇ ਨਾਲ ਤੇ ਆਪ ਵਪਾਰੀਆਂ ਦੇ ਨਾਲ ਦੇ ਨਾਅਰੇ ਲਾਏ ਗਏ, ਜੋ ਕਿ ਹੱਥਾਂ ਦੇ ਵਿੱਚ ਸਲੋਗਨ ਹੀ ਫੜੇ ਹੋਏ ਨੇ। ਉਸ ਦੇ ਵਿੱਚ ਲਿਖਿਆ ਗਿਆ ਕਿ ਬੀਜੇਪੀ ਗੈਂਗਸਟਰਾਂ ਦੇ ਨਾਲ ਤੇ ਆਪ ਵਪਾਰੀਆਂ ਦੇ ਨਾਲ, ਇਹ ਸਲੋਗਨ ਹੱਥਾਂ ਦੇ ਵਿੱਚ ਫੜ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ।
ਅੱਜ ਅਸੀਂ ਬੀਜੇਪੀ ਦੇ ਖਿਲਾਫ ਜੋ ਪੰਜਾਬ ਦੇ ਵਿੱਚ ਇੱਕ ਮੈਂ ਸਮਝਦਾ ਸਾਜ਼ਿਸ਼ ਰਚ ਰਚ ਰਹੇ ਨੇ ਕਿ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾਵੇ, ਬੀਜੇਪੀ ਦੇ ਖਿਲਾਫ ਅੱਜ ਜਿਹੜਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੀ ਸਰਕਾਰ ਵਪਾਰੀਆਂ ਦੇ ਨਾਲ ਖੜੀ ਹੈ। ਜੋ ਵਪਾਰੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸੇ ਨੂੰ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਇਹ ਆਮ ਲੋਕਾਂ ਦੀ, ਵਪਾਰੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਰਿਆਂ ਦੀ ਸਰਕਾਰ ਹੈ। ਜੇ ਕੋਈ ਕਿਸੇ ਨਾਲ ਗਲਤ ਹੋਊਗਾ ਤਾਂ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
जो हमने जो हमारे पंजाब के व्यापारी की कुछ दिन पहले कुछ गैंगस्टर ने, गुंडों ने दिन दिहाड़े उनका मर्डर कर दिया, उनकी हत्या कर दी, उसके खिलाफ आम आदमी पार्टी की सरकार, पंजाब में मान साहब की सरकार ने दो दिन में उस उन गैंगस्टर को खत्म कर दिया। भाजपा का दिल्ली से एक मिनिस्टर आया, सरना जी, उन्होंने आकर कहा कि जो है ये फेक काउंटर हुआ है, ये नजायज हत्या की है। जिन लोगों के ऊपर आठ आठ पर्चे हों, जिनके पास असला हो और उनको कह रहे हैं कि वो नजायज हैं। तो इसलिए आज इनका चेहरा कांग्रेस का, बीजेपी का, अकाली दल का बेनकाब हुए हैं।
ਉਧਰ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਦੇ ਖਿਲਾਫ ਬਿਆਨਾਂ ਤੇ ਸਿਆਸੀ ਬਵਾਲ ਹੋ ਗਿਆ। ਪੰਜਾਬ ਭਰ ਦੇ ਵਿੱਚ ਬੀਜੇਪੀ ਦੇ ਵੱਲੋਂ ਸੀਐਮ ਦੇ ਖਿਲਾਫ ਪ੍ਰਦਰਸ਼ਨ ਕੀਤੇ ਗਏ ਤੇ ਸੀਐਮ ਦੇ ਬਿਆਨਾਂ ਦੇ ਖਿਲਾਫ ਕਰੜਾ ਵਿਰੋਧ ਜਤਾਇਆ ਗਿਆ। ਸੀਐਮ ਮਾਨ ਨੇ ਪ੍ਰਧਾਨ ਮੰਤਰੀ ਦੇ ਵਿਦੇਸ਼ ਦੌਰਿਆਂ ਤੇ ਦਰਅਸਲ ਸਵਾਲ ਚੁੱਕੇ ਸਨ। ਅਮਿਤ ਸ਼ਾਹ ਨੂੰ ਤੜੀਪਾਰ ਕਹਿ ਕੇ ਨਿਸ਼ਾਨਾ ਸਾਧਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਚ ਬੀਜੇਪੀ ਵੀ ਪੰਜਾਬ ਭਰ ਦੇ ਵਿੱਚ ਸੜਕਾਂ ਤੇ ਉਤਰੀ। ਤੁਹਾਨੂੰ ਲੁਧਿਆਣਾ, ਅੰਮ੍ਰਿਤਸਰ ਤੇ ਜਲੰਧਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਬੀਜੇਪੀ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ, ਮੁੱਖ ਮੰਤਰੀ ਦੇ ਖਿਲਾਫ ਇਹ ਪ੍ਰਦਰਸ਼ਨ ਕੀਤੇ ਗਏ ਤੇ ਜੋ ਸੀਐਮ ਦੇ ਵੱਲੋਂ ਪ੍ਰਧਾਨ ਮੰਤਰੀ ਜਾਂ ਕੇਂਦਰੀ ਗ੍ਰਹਿ ਮੰਤਰੀ ਬਾਰੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ, ਉਸ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ।
ਬਦਲਾਵ ਲੈ ਕੇ ਆਉਣ ਵਾਲੀ ਪਾਰਟੀ ਨੂੰ ਬਾਨਵੇਂ ਵਿਧਾਇਕ ਚੁਣ ਕੇ ਦਿੱਤੇ, ਲੇਕਿਨ ਬਦਲਾਵ ਐਸਾ ਆਇਆ ਹੈ ਕਿ ਸਾਡਾ ਮੁੱਖ ਮੰਤਰੀ ਸਾਰੀਆਂ ਮਰਿਆਦਾ ਹੀ ਭੁੱਲ ਗਿਆ। ਉਹਨੂੰ ਇਹ ਨਹੀਂ ਪਤਾ ਕਿ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ। ਉਹਨੂੰ ਇਹ ਨਹੀਂ ਪਤਾ ਮੈਂ ਦੇਸ਼ ਦੇ ਗ੍ਰਹਿ ਮੰਤਰੀ ਵਾਸਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ। ਔਰ ਜਿਸ ਤਰੀਕੇ ਦੀ ਭਾਸ਼ਾ ਵਿਧਾਨ ਸਭਾ ਦੇ ਬਾਹਰ ਔਰ ਕੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵਰਤੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
आज देश के लिए बड़ा दुख भरी दिन है कि जो भारत के लोग विदेशों में बैठे हैं, आज अपने आप को ठगा ठगा महसूस कर रहे हैं। जो पंजाब के वासी है, हर एक कंट्री में है, क्योंकि देश का जो प्रधानमंत्री है, देश के प्रधानमंत्री नरेंद्र मोदी हैं, वो किसी पार्टी के प्रधानमंत्री नहीं है। प्रधानमंत्री जो भी होता है वो अपने कंट्री का प्रधानमंत्री होता है। और देश में जो बयानबाजी पंजाब के मुख्यमंत्री ने दी है उसकी निंदा करते हैं, क्योंकि जब दिल्ली जाते हैं ये बयान और देते हैं, जब पंजाब में इनका जहाज लैंड होता है इनकी जो बयानबाजी चेंज हो जाती है। जब दिल्ली में हमें काम है हम लोग हाथ जोड़ते हैं, हमारे को ये चाहिए। जब पंजाब में आते हैं हम लोग जो शराब ली है इसकी निंदा करेंगे, इसके लिए पुतला फूक रहे हैं।
ਰੁਖ ਕਰਾਂਗੇ ਅਗਲੀ ਖਬਰ ਦਾ। ਅਬੋਹਰ ਦੇ ਵਿੱਚ sanjay verma ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ। ਸੁਖਬੀਰ ਬਾਦਲ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਅਕਾਲੀ ਦਲ sanjay verma ਦੇ ਪਰਿਵਾਰ ਦੇ ਨਾਲ ਹਮੇਸ਼ਾ ਖੜਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮੁਲਜ਼ਮਾਂ ਨੂੰ ਜਲਦ ਜਲਦ ਗ੍ਰਿਫਤਾਰ ਕਰਨ ਦੀ ਵੀ ਸੁਖਬੀਰ ਬਾਦਲ ਨੇ ਮੰਗ ਕੀਤੀ ਹੈ। ਪਰਿਵਾਰ ਨੂੰ ਜਲਦ ਇਨਸਾਫ ਮਿਲਣਾ ਚਾਹੀਦਾ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਦਿਨ ਦਿਹਾੜੇ ਲੁੱਟਾਂ ਤੇ ਕਤਲ ਹੋ ਰਹੇ ਨੇ। ਆ ਤਾਂ ਅਬੋਹਰ ਦੇ ਵਿੱਚ sanjay verma ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ, ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਦਰਅਸਲ ਪਿਛਲੇ ਦਿਨੀ ਮੁਲਜ਼ਮਾਂ ਦੇ ਵੱਲੋਂ, ਸ਼ੂਟਰਾਂ ਦੇ ਵੱਲੋਂ ਸ਼ਰੇਆਮ sanjay verma ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਸ਼ੋਰੂਮ ਦੇ ਬਾਹਰ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।
ਸੰਜੇ ਜੀ ਦੇ ਘਰੇ ਮੈਂ ਅੱਜ ਆਇਆ, ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ। ਇੱਕ ਬੜਾ ਨੇਕ ਪਰਿਵਾਰ, ਜਿਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਆਪਣੇ ਇਲਾਕੇ 'ਚ। ਦੇਖੋ ਜੀ, ਇਹੋ ਜਿਹੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇੱਥੇ ਰਹੂਗਾ ਕੌਣ ਪੰਜਾਬ 'ਚ? ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਤੁਹਾਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ, ਅੱਜ ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ।
ਹੁਣ ਗੱਲ ਕਰਾਂਗੇ ਪੰਚਾਇਤ ਦੇ ਫਰਮਾਨ ਦੀ। ਪੰਜਾਬ ਦੇ ਇੱਕ ਹੋਰ ਪਿੰਡ ਨੇ ਪ੍ਰਵਾਸੀਆਂ ਦੇ ਖਿਲਾਫ ਮਤਾ ਪਾ ਦਿੱਤਾ ਹੈ। ਪੰਚਾਇਤ ਨੇ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਬਿਨਾਂ ਪਹਿਚਾਣ ਵਾਲੇ ਪ੍ਰਵਾਸੀ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਖਾਲੀ ਕਰ ਦੇਣ।
ਭਾਰਤ ਦੇ ਦੂਜੇ ਸੂਬਿਆਂ ਤੋਂ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਪੰਜਾਬ 'ਚ ਰੁਜ਼ਗਾਰ ਦੀ ਭਾਲ ਲਈ ਆਉਂਦੇ ਨੇ ਤੇ ਕਿਸਾਨਾਂ ਨੂੰ ਵੀ ਝੋਨੇ ਦੀ ਲਵਾਈ ਤੇ ਕਈ ਫਸਲਾਂ ਵੇਲੇ ਪ੍ਰਵਾਸੀ ਮਜ਼ਦੂਰਾਂ ਦੀ ਲੋੜ ਰਹਿੰਦੀ ਹੈ। ਪਰ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਣਪੁਰ ਗਰਚਾ ਦੀ ਪੰਚਾਇਤ ਨੇ ਬਿਨਾਂ ਪਛਾਣ ਪਿੰਡ 'ਚ ਰਹਿਣ ਵਾਲੇ ਪ੍ਰਵਾਸੀ ਮਜ਼ਦੂਰਾਂ ਖਿਲਾਫ ਮਤਾ ਪਾ ਕੇ ਫਰਮਾਨ ਜਾਰੀ ਕਰ ਦਿੱਤਾ ਹੈ, ਜਿਸ ਦੇ ਤਹਿਤ ਰਜਵਾਹੇ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਉਠਾਇਆ ਜਾਵੇ। ਪ੍ਰਵਾਸੀ ਨਸ਼ਾ ਕਰਦੇ ਨੇ ਤੇ ਬੱਚਿਆਂ ਤੇ ਔਰਤਾਂ ਨੂੰ ਤੰਗ ਕਰਦੇ ਨੇ। ਮੋਟਰ ਤੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਿਆ ਜਾਵੇ। ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਇਸ ਲਈ ਕਿਸਾਨ ਤੇ ਮੋਟਰ ਮਾਲਕ ਜ਼ਿੰਮੇਵਾਰ ਹੋਵੇਗਾ। ਕਿਸਾਨਾਂ ਵੱਲੋਂ ਕੰਮ ਤੇ ਰੱਖੇ ਪ੍ਰਵਾਸੀ ਦਾ ਸ਼ਨਾਖਤੀ ਪੱਤਰ ਲਿਆ ਜਾਵੇ। ਜਿੱਥੋਂ ਇਹ ਮਜ਼ਦੂਰ ਆਏ ਨੇ ਉੱਥੋਂ ਦਾ ਸੰਪਰਕ ਨੰਬਰ ਵੀ ਰੱਖਿਆ ਜਾਵੇ।
ਤੇ ਇੱਕ ਕੰਟਰਾਡਿਕਸ਼ਨ ਸਾਹਮਣੇ ਆਈ ਹੈ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਨਪੁਰ ਗਰਚਾਪੱਤੀ ਦੇ ਵਿੱਚੋਂ, ਜਿੱਥੇ ਕਿ ਸਰਪੰਚ ਵੱਲੋਂ ਮਤਾ ਪਾਇਆ ਗਿਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਉਹ ਇੱਥੇ ਨਹੀਂ ਰਹਿਣਗੇ। ਔਰ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਪੰਚਾਇਤ ਇੱਥੇ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਮਤਾ ਪਾਇਆ ਤੇ ਕੀ ਮਤਾ ਹੈ। ਅ, ਸਰਪੰਚ ਸਾਹਿਬ, ਕਿਆ ਨਾਮ ਹੈ ਪਹਿਲਾਂ ਤੁਹਾਡਾ?
ਬਰਿੰਦਰ ਸਿੰਘ ਜੀ।
ਵਰਿੰਦਰ ਜੀ, ਤੁਸੀਂ ਮਤਾ ਪਾਇਆ ਹੈ ਪ੍ਰਵਾਸੀਆਂ ਦੇ ਖਿਲਾਫ, ਕੀ ਮਤਾ ਉਹ?
ਮਤਾ ਅਸੀਂ ਇਹ ਪਾਇਆ ਜੀ, ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਨੇ, ਜਿਵੇਂ ਜਿਨ੍ਹਾਂ ਕੋਲ ਆਧਾਰ ਕਾਰਡ ਹੀ ਨਹੀਂ, ਕੋਈ ਪਛਾਣ ਪੱਤਰ ਹੀ ਨਹੀਂ, ਵੀ ਉਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਜੀ ਵੀ ਇੱਥੋਂ ਆਪਣਾ ਸਮਾਨ ਚੱਕ ਕੇ ਚੱਲੋ ਤੁਸੀਂ, ਕਿਉਂਕਿ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ। ਤੇ ਇੱਕ ਇਹ ਹੁੱਲੜਬਾਜੀ ਕਰਦੇ ਆ, ਪਿੰਡ 'ਚ ਘੁੰਮਦੇ ਆ ਦਾਰੂ ਪੀ ਕੇ ਜੀ, ਨਸ਼ਾ ਪੱਤਾ ਕਰਦੇ ਆ। ਤੇ ਅਸੀਂ ਇੱਕ ਦੋ ਜਗ੍ਹਾ ਤੋਂ ਇਹਨਾਂ ਦੇ ਬੂਟੇ ਵੀ ਪੱਟੇ ਆ, ਉਹਦੇ ਆਪਣੇ ਭੰਗ ਦੇ ਬੂਟੇ ਲਾਏ ਹੋਏ ਸੀ ਇਹਨਾਂ ਨੇ, ਗਾਂਜੇ ਦੇ ਜੀ। ਉਹ ਵੀ ਵੀਡੀਓ ਹੈਗੀ ਆ, ਮੈਂ ਸੋਸ਼ਲ ਮੀਡੀਆ ਤੇ ਪਾਈ ਹੋਈ ਹੈ ਜੀ। ਉਹ ਗਾਂਜੇ ਦੇ ਬੂਟੇ ਬੀਜੇ ਹੋਏ ਸੀ ਇਹਨਾਂ ਨੇ। ਇੱਕ ਇਹ ਪੁਲ ਤੇ ਬੈਠਦੇ ਨੇ ਜੀ, ਉੱਥੇ ਬੱਚੇ ਖੇਡਣ ਆਉਂਦੇ, ਸਾਡਾ ਗਰਾਊਂਡ ਹੈ ਜੀ ਪੁਲ ਦੇ ਕੋਲ।
ਤੇ ਲੇਡੀਜ਼ ਵੀ ਸੈਰ ਕਰਨ ਆਉਂਦੀ ਹੈ, ਉੱਥੇ ਬੈਠ ਕੇ ਵੀ ਇਹ ਗਾਂਜਾ ਪੀਂਦੇ ਨੇ ਜੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਤਾਂ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ ਜੀ।
ਦੂਜੇ ਪਾਸੇ ਜਦੋਂ ਇੱਕ ਪ੍ਰਵਾਸੀ ਮਹਿਲਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਪਛਾਣ ਪੱਤਰ ਬਿਹਾਰ 'ਚ ਨੇ ਤੇ ਅਸੀਂ ਵਾਪਸ ਜਾ ਰਹੇ ਹਾਂ।
आधार कार्ड है? नीचे कर लो।
नहीं है, मैं सब जा रहे हैं, मैं सब जा रहे हैं बिहार।
आधार कार्ड है नहीं? फिर बिहार जा रहे हो, कब जाएंगे?
हाँ, आज निकल जाएंगे।
आज निकल जाएंगे। अच्छा, मतलब आपके पास आधार कार्ड वगैरह वोटर कार्ड क्यों नहीं है?
हम्म।
कहाँ है आपका?
वो रह गया बिहार में।
ਹਾਲਾਂਕਿ ਪਿੰਡ ਵਾਸੀਆਂ ਨੇ ਸਾਫ਼ ਕੀਤਾ ਹੈ ਕਿ ਬਿਨਾਂ ਪਛਾਣ ਪਿੰਡ 'ਚ ਰਹਿਣ ਵਾਲੇ ਪ੍ਰਵਾਸੀਆਂ ਖਿਲਾਫ ਇਹ ਮਤਾ ਪਾਇਆ ਗਿਆ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਕਈ ਪਿੰਡਾਂ ਤੋਂ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿੱਥੇ ਬਿਨਾਂ ਵੈਰੀਫਿਕੇਸ਼ਨ ਰਹਿ ਰਹੇ ਪ੍ਰਵਾਸੀਆਂ ਨੂੰ ਅਜਿਹੇ ਫਰਮਾਨ ਜਾਰੀ ਕੀਤੇ ਗਏ ਹੋਣ। ਖੈਰ, ਪੰਚਾਇਤ ਦੇ ਇਸ ਗੈਰ ਕਾਨੂੰਨੀ ਫਰਮਾਨ ਤੇ ਪ੍ਰਸ਼ਾਸਨ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਹੁਣ ਦੇਖਣਾ ਹੋਵੇਗਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਫਰਮਾਨ ਲਾਗੂ ਹੁੰਦਾ ਹੈ ਜਾਂ ਨਹੀਂ। ਫਤਿਹਗੜ੍ਹ ਸਾਹਿਬ ਤੋਂ ਗੁਰਦੀਪ ਸਿੰਘ, News18 Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਬਿਕਰਮ ਮਜੀਠੀਆ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ। ਮੋਹਾਲੀ ਕੋਰਟ ਨੇ ਨੋਟਿਸ ਜਾਰੀ ਕੀਤਾ। ਮਜੀਠੀਆ ਨੇ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਹੈ। ਸਜ਼ਾ ਯਾਫਤਾ ਕੈਦੀਆਂ ਤੋਂ ਅਲੱਗ ਰੱਖਣ ਦੀ ਮੰਗ ਕੀਤੀ ਗਈ ਹੈ। ਅੰਡਰ ਟਰਾਇਲ ਕੈਦੀਆਂ ਤੋਂ ਵੀ ਵੱਖ ਰੱਖਣ ਦੀ ਮੰਗ ਕੀਤੀ ਗਈ ਹੈ। ਮਜੀਠੀਆ ਨੇ ਔਰੰਜ ਕੈਟਾਗਰੀ ਦਾ ਹਵਾਲਾ ਦਿੱਤਾ ਹੈ। ਨਾਭਾ ਜੇਲ੍ਹ ਦੇ ਵਿੱਚ ਦਰਅਸਲ ਬਿਕਰਮ ਸਿੰਘ ਮਜੀਠੀਆ ਬੰਦ ਨੇ। ਸੋਮਵਾਰ ਨੂੰ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਨੇ ਬਿਕਰਮ ਮਜੀਠੀਆ। ਇਸ ਦੇ ਵਿਚਾਲੇ ਮਜੀਠੀਆ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ। ਆ ਮੋਹਾਲੀ ਕੋਰਟ ਨੇ ਦਰਅਸਲ ਨੋਟਿਸ ਜਾਰੀ ਕੀਤਾ। ਬਿਕਰਮ ਮਜੀਠੀਆ ਦੇ ਵੱਲੋਂ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਗਈ ਹੈ। ਮੋਹਾਲੀ ਦੇ ਵਿੱਚ ਸਰਕਾਰੀ ਅਫਸਰਾਂ ਦੇ ਲਈ ਨਵੇਂ ਨਿਰਦੇਸ਼ ਜਾਰੀ ਕੀਤੇ ਗਏ ਨੇ। ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੀ ਸਿਫਾਰਿਸ਼ ਤੇ ਹੁਕਮ ਜਾਰੀ ਕੀਤੇ ਗਏ ਨੇ। ਵਿਧਾਨ ਸਭਾ ਮੈਂਬਰਾਂ ਦੀ ਅਣਦੇਖੀ ਬਰਦਾਸ਼ਤ ਨਹੀਂ ਹੋਵੇਗੀ। ਵਿਧਾਇਕਾਂ ਦੇ ਅਦਬ ਦੇ ਵਿੱਚ ਕੋਈ ਵੀ ਕਮੀ ਨਹੀਂ ਹੋਣੀ ਚਾਹੀਦੀ। ਸਰਕਾਰੀ ਫੈਸਲੇ ਹਰੇਕ ਅਫਸਰ ਤੱਕ ਪਹੁੰਚਣੇ ਲਾਜ਼ਮੀ ਹੋਣ। ਤਾਂ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੀ ਦਰਅਸਲ ਸਿਫਾਰਿਸ਼ ਤੇ ਇਹ ਹੁਕਮ ਜਾਰੀ ਕੀਤੇ ਗਏ ਨੇ। ਆ ਵਿਧਾਇਕਾਂ ਦੇ ਅਦਬ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਇਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਾਲ ਹੀ ਕਿਹਾ ਗਿਆ ਕਿ ਸਰਕਾਰੀ ਫੈਸਲੇ ਹਰੇਕ ਅਫਸਰ ਤੱਕ ਪਹੁੰਚਣੇ ਲਾਜ਼ਮੀ ਨੇ। ਅਗਲੀ ਖਬਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੱਚੇ ਨੂੰ ਛੱਡ ਕੇ ਜਾਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਬੱਚੇ ਨੂੰ ਛੱਡ ਕੇ ਜਾਣ ਵਾਲਾ ਪਰਿਵਾਰ ਸਾਹਮਣੇ ਆਇਆ। ਐਸਜੀਪੀਸੀ ਤੇ ਪੁਲਿਸ ਪ੍ਰਸ਼ਾਸਨ ਨੇ ਬੱਚੇ ਦੀ ਮਾਂ ਨੂੰ ਲੱਭਿਆ। ਮਾਂ ਨੇ ਆਪਣੀ ਗਲਤੀ ਦੇ ਲਈ ਮਾਫੀ ਮੰਗ ਲਈ ਹੈ। ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ। ਮਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਮਾਨਸਿਕ ਤੌਰ ਤੇ ਬੱਚਾ ਪਰੇਸ਼ਾਨ ਹੈ। ਦੱਸ ਦਈਏ ਕਿ ਗੋਲਡਨ ਟੈਂਪਲ ਪਰਿਸਰ ਦੇ ਵਿੱਚ ਲਗਭਗ ਸੱਤ ਸਾਲ ਦੇ ਮਾਸੂਮ ਬੱਚੇ ਨੂੰ ਉਹਨਾਂ ਦੇ ਪਰਿਵਾਰ ਵਾਲੇ ਇਕੱਲਾ ਛੱਡ ਕੇ ਚਲੇ ਗਏ ਸੀ। ਇਹ ਘਟਨਾ ਐਤਵਾਰ ਦੀ ਹੈ।
ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅੱਜ ਐਸਜੀਪੀਸੀ ਦੇ ਵੱਲੋਂ ਇਸ ਬੱਚੇ ਦੇ ਪਰਿਵਾਰ ਨੂੰ ਲੱਭ ਲਿਆ ਗਿਆ ਤੇ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ।
ਜੀ ਮੇਰੇ ਵੀ ਦਿਮਾਗ 'ਚ ਥੋੜ੍ਹੀ ਜਿਹੀ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਲਾ ਨਾਲ ਲੈ ਕੇ ਆਈ ਸੀ ਜੀ। ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫ਼ੀ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫ਼ੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਲਈ ਜਾਂ ਤੁਸੀਂ ਆਪਣੇ
ਨਹੀਂ ਜੀ, ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਐਬਸੈਂਟ ਸੀ ਤਾਂ।
ਕੀ ਮਜਬੂਰੀ ਤੁਹਾਡੀ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ, ਤਾਂ ਕਰਕੇ ਇਸ ਕਰਕੇ ਮੇਰੀ ਮਜਬੂਰੀ ਹੈ ਜੀ।
ਨਹੀਂ ਜੀ, ਅਸੀਂ ਤਾਂ ਉੱਥੇ ਪਿੰਗਲਵਾੜੇ ਛੱਡਣਾ ਸੀਗਾ ਜੀ, ਉੱਥੇ ਸਾਡੇ ਕੋਲੇ ਪ੍ਰੂਫ ਹੀ ਕੋਈ ਨਹੀਂ ਸੀਗਾ, ਉਹ ਇਸ ਕਰਕੇ ਅਸੀਂ ਇੱਥੇ ਛੱਡ
ਛੱਡਣਾ ਕਿਉਂ ਸੀ, ਕੀ ਕਮੀ ਸੀ?
ਅਸੀਂ ਇਸ ਗੱਲ ਦੀ ਗਲਤੀ ਚਾਹੁੰਦੇ ਹਾਂ, ਮਾਫੀ ਚਾਹੁੰਦੇ ਹਾਂ, ਜੋ ਵੀ ਸਾਡੇ ਤੋਂ ਗਲਤੀ ਹੋ ਗਈ ਮਾਫ।
ਤਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੱਚੇ ਨੂੰ ਛੱਡ ਕੇ ਜਾਣ ਦਾ ਇਹ ਪੂਰਾ ਮਾਮਲਾ ਹੈ। ਬੱਚੇ ਨੂੰ ਛੱਡ ਕੇ ਜਾਣ ਵਾਲਾ ਪਰਿਵਾਰ ਜੋ ਕਿ ਸਾਹਮਣੇ ਐਸਜੀਪੀਸੀ ਦੇ ਪੁਲਿਸ ਪ੍ਰਸ਼ਾਸਨ ਨੇ ਬੱਚੇ ਦੀ ਮਾਂ ਨੂੰ ਲੱਭਿਆ ਆ ਤਾਂ ਮਾਂ ਨੇ ਆਪਣੀ ਗਲਤੀ ਦੇ ਲਈ ਮਾਫੀ ਮੰਗੀ ਹੈ, ਜਿਸ ਦਾ ਕਹਿਣਾ ਹੈ ਕਿ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਮਾਨਸਿਕ ਤੌਰ ਤੇ ਬੱਚਾ ਆ ਪਰੇਸ਼ਾਨ ਹੈ। ਦੱਸਦੀ ਕਿ ਗੋਲਡਨ ਟੈਂਪਲ ਪਰਿਸਰ ਦੇ ਵਿੱਚ ਲਗਭਗ ਸੱਤ ਸਾਲ ਦੇ ਮਾਸੂਮ ਬੱਚੇ ਨੂੰ ਉਹਨਾਂ ਦੇ ਪਰਿਵਾਰ ਵਾਲੇ ਇਕੱਲਾ ਛੱਡ ਕੇ ਚਲੇ ਗਏ ਸੀ। ਇਹ ਘਟਨਾ ਐਤਵਾਰ ਦੀ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਆ ਸਾਹਮਣੇ ਆਈ ਸੀ। ਤਾਂ ਜਿਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਇਸ ਬੱਚੇ ਦੇ ਪਰਿਵਾਰ ਨੂੰ ਲੱਭ ਲਿਆ ਗਿਆ ਤੇ ਮਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ ਆਪਣੀ ਗਲਤੀ ਦੇ ਲਈ ਮਾਫੀ ਵੀ ਮੰਗੀ ਗਈ ਹੈ। ਮੰਡੀ ਦੇ ਵਿੱਚ ਫਿਰ ਲੈਂਡਸਲਾਈਡ ਹੋਈ ਹੈ। ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ ਹੋਇਆ, ਕਿਸੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ, ਮਲਬਾ ਹਟਾਉਣ ਦਾ ਕੰਮ ਵੀ ਲਗਾਤਾਰ ਜਾਰੀ ਹੈ। ਤਾਂ ਮੰਡੀ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਇਸ ਤਰੀਕੇ ਦੀਆਂ ਲੈਂਡਸਲਾਈਡ ਦੀਆਂ ਤਸਵੀਰਾਂ ਆ ਸਾਹਮਣੇ ਆ ਰਹੀਆਂ ਨੇ। ਹੁਣ ਮੁੜ ਤੋਂ ਲੈਂਡਸਲਾਈਡ ਹੋਈ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਪਹਾੜ ਤੋਂ ਮਲਬਾ, ਵੱਡੇ ਵੱਡੇ ਪੱਥਰ ਡਿੱਗਦੇ ਹੋਏ ਨਜ਼ਰ ਆ ਰਹੇ ਨੇ ਤੇ ਰੋਡ ਪੂਰੀ ਤਰ੍ਹਾਂ ਦੇ ਨਾਲ ਇਸ ਲੈਂਡਸਲਾਈਡ ਦੇ ਚੱਲਦਿਆਂ ਬਲੌਕ ਹੋ ਗਿਆ। ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ। ਇਸ ਲੈਂਡਸਲਾਈਡ ਦੇ ਕਾਰਨ ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਤੇ ਇਸ ਦੇ ਵਿਚਾਲੇ ਮਲਬਾ ਹਟਾਉਣ ਦਾ ਕੰਮ ਲਗਾਤਾਰ ਜਾਰੀ।
ਮੰਡੀ ਦੇ ਵਿੱਚ ਭਾਰੀ ਮੀਂਹ ਦਾ ਕਹਿਰ ਲਗਾਤਾਰ ਜਾਰੀ ਜਾਰੀ ਹੈ। ਚੰਡੀਗੜ੍ਹ ਮਨਾਲੀ ਹਾਈਵੇ ਤੇ ਲੈਂਡਸਲਾਈਡ ਹੋਈ ਹੈ। ਜਾਮ ਦੇ ਵਿੱਚ ਲਾੜਾ ਤੇ ਬਰਾਤੀ ਫਸ ਗਏ। ਪੁਲਿਸ ਨੇ ਲਾੜੇ ਨੂੰ ਟੈਕਸੀ ਦੇ ਰਾਹੀਂ ਭੇਜਿਆ। ਲਾੜੇ ਨੂੰ ਵਿਆਹ ਤੋਂ ਪਹਿਲਾਂ ਪੈਦਲ ਯਾਤਰਾ ਕਰਨੀ ਪਈ। ਹੋਰ ਬਰਾਤ ਬਰਾਤੀ ਜਾਮ ਦੇ ਵਿੱਚ ਹੀ ਫਸੇ ਰਹਿ ਗਏ। ਤੁਹਾਨੂੰ ਅਸੀਂ ਮੰਡੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਵੱਖ-ਵੱਖ ਜਗ੍ਹਾਵਾਂ ਤੇ ਜਿਸ ਤਰੀਕੇ ਦੇ ਨਾਲ ਲੈਂਡਸਲਾਈਡ ਹੋ ਰਹੀ ਹੈ ਤੇ ਆਮ ਲੋਕਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਚੰਡੀਗੜ੍ਹ ਮਨਾਲੀ ਹਾਈਵੇ ਤੇ ਲੈਂਡਸਲਾਈਡ ਹੋਈ ਤਾਂ ਲਾੜਾ ਤੇ ਬਰਾਤੀ ਵੀ ਜਾਮ ਦੇ ਵਿੱਚ ਫਸ ਗਏ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਲਾੜੇ ਨੂੰ ਟੈਕਸੀ ਰਾਹੀਂ ਭੇਜਿਆ ਗਿਆ। ਲਾੜੇ ਨੂੰ ਵਿਆਹ ਤੋਂ ਪਹਿਲਾਂ ਪੈਦਲ ਯਾਤਰਾ ਕਰਨੀ ਪਈ।
बारात दुद्धर से टिपरा गांव जानी थी। तीन बजे हम दुद्धर से चले थे। काफ़ी मूसलाधार बारिश होने के कारण रोड जगह जगह अवरुद्ध था, बट पुलिसकर्मियों के सहयोग से हम काफ़ी समय आगे तक पहुंच चुके हैं। इस गांव का नाम द्योड़ा गांव है। द्योड़ा नाल का काफ़ी भूस्खलन हुआ है, तो इसमें कुछ समय लग सकता है। दूल्हा जो है कुछ सहयोगियों के साथ दूसरी गाड़ी शिफ्ट करके भेज दिया गया है ताकि लगन उस समय हो सके। सा, सारे लोग सारे लोग यहीं फंसे हैं, टोटली सारे लोग यहाँ फंसे। दूल्हे की बहनें, जीजा वगैरह सारे यहीं सड़क में ही खड़े हैं।
ਲੁਧਿਆਣਾ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਪੁਲਿਸ ਮੁਲਾਜ਼ਮ ਦੀ ਬੁਲਟ ਸਵਾਰ ਨੌਜਵਾਨ ਦੇ ਨਾਲ ਬਹਿਸ ਹੋਈ ਹੈ। ਚਲਾਨ ਕੱਟਣ ਤੇ ਪੁਲਿਸ ਦੇ ਨਾਲ ਨੌਜਵਾਨ ਉਲਝਦਾ ਹੋਇਆ ਨਜ਼ਰ ਆਇਆ। ਨੌਜਵਾਨ ਨੇ ਖੁਦ ਨੂੰ ਕਿਸੇ ਯੂਨੀਅਨ ਦਾ ਪ੍ਰਧਾਨ ਦੱਸਿਆ। ਨਾਕਾਬੰਦੀ ਦੇ ਦੌਰਾਨ ਪੁਲਿਸ ਨੇ ਨੌਜਵਾਨ ਨੂੰ ਰੋਕਿਆ ਸੀਗਾ। ਆ ਜਦੋਂ ਰੋਕਿਆ ਗਿਆ ਤੇ ਇਸੇ ਦੌਰਾਨ ਹੀ ਇਹ ਨੌਜਵਾਨ ਪੁਲਿਸ ਮੁਲਾਜ਼ਮ ਦੇ ਨਾਲ ਬਹਿਸਦਾ ਹੋਇਆ ਨਜ਼ਰ ਆਉਂਦਾ। ਲੁਧਿਆਣਾ ਦੀਆਂ ਦਰਅਸਲ ਤਸਵੀਰਾਂ ਨੇ। ਪੁਲਿਸ ਮੁਲਾਜ਼ਮ ਦੀ ਬੁਲਟ ਸਵਾਰ ਨੌਜਵਾਨ ਦੇ ਨਾਲ ਬਹਿਸ ਹੋਈ। ਚਲਾਨ ਕੱਟਣ ਤੇ ਇਹ ਪੂਰੀ ਬਹਿਸਬਾਜ਼ੀ ਹੁੰਦੀ ਹੈ।
ਪਬਲਿਕ ਕੀ ਦੱਸੂਗੀ? ਅੱਛਾ ਜੀ, ਠੀਕ ਆ ਜੀ, ਕਰੋ ਵੀਰੇ।
ਸਾਰਾ ਸਲਾਂਸਰ ਚੇਂਜ ਕੀਤਾ ਮੋਟਰਸਾਈਕਲ ਦਾ ਜੀ।
ਪਬਲਿਕ ਨੇ ਕੀ ਦੱਸਣਾ? ਹੁਣ ਮੇਰੀ ਸੁਣੋ, ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ।
ਮੇਰਾ ਚਲਾਨ ਕਰ ਦੋ, ਧੋਖੇ ਨਾਲ ਚਲਾਨ ਕੀਤਾ।
ਲੈਣੀ ਤਾਂ ਲੈ ਲਾ।
ਮੈਂ ਰਸੀਦ ਕੀ ਕਰਨੀ ਆ? ਪਬਲਿਕ ਨਾ ਨਾ, ਪਬਲਿਕ ਕੀ ਦੱਸੂਗੀ?
ਆਹ ਸਲਾਂਸਰ ਚੇਂਜ
ਅੱਛਾ ਜੀ, ਠੀਕ ਆ ਜੀ, ਕਰੋ ਵੀਰੇ।
ਸਾਰਾ ਸਲਾਂਸਰ ਚੇਂਜ ਕੀਤਾ ਮੋਟਰਸਾਈਕਲ ਦਾ ਜੀ।
ਪਬਲਿਕ ਨੇ ਕੀ ਦੱਸਣਾ? ਹੁਣ ਮੇਰੀ ਸੁਣੋ, ਤੁਸੀਂ ਮੈਨੂੰ ਰੋਕਿਆ, ਤੁਸੀਂ ਮੈਨੂੰ ਰੋਕਿਆ।
ਆਹੋ, ਮੈਂ ਚਲਾਨ ਕੀਤਾ।
ਮੇਰਾ ਚਲਾਨ ਕਰ ਦੋ, ਧੋਖੇ ਨਾਲ ਚਲਾਨ ਕੀਤਾ।
ਲੈਣੀ ਤਾਂ ਲੈ ਲਾ।
ਮੈਂ ਰਸੀਦ ਕੀ ਕਰਨੀ ਆ? ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ, ਇਹਨਾਂ ਨੇ ਮੈਨੂੰ ਰੋਕਿਆ। ਮੈਨੂੰ ਕਾਹਲੀ 'ਚ ਮੇਰੇ ਸਿਰ ਤੇ ਪੱਗ ਬੰਨੀ ਆ, ਹੈਲਮਟ ਦੀ ਕੋਈ ਲੋੜ ਨਹੀਂ, ਲਾਇਸੈਂਸ ਮੇਰੇ ਕੋਲੇ ਆ। ਸੱਚ ਬੋਲੂੰਗਾ ਵੀਰੇ, ਆਰਸੀ ਮੇਰੇ ਕੋਲ ਹੈ ਨਹੀਂ ਸੀ। ਮੈਂ ਕਿਹਾ ਭਾਜੀ ਆਰਸੀ ਘਰੇ ਰਹਿ ਗਈ, ਮੇਰੇ ਮੈਂ ਸੱਚਾਈ ਆ। ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦਿਓ, ਮੈਂ ਕਿਹਾ ਜੀ ਲੈ ਲਓ। ਫੇਰ ਮੈਨੂੰ ਕਹਿੰਦੇ ਨੇ ਜੇ ਤੁਹਾਡਾ ਚਲਾਨ ਕਰਨਾ। ਮੈਂ ਕਿਹਾ ਬਾਈ ਜੀ ਕਾਹਦਾ? ਕਹਿੰਦਾ ਪਟਾਕਾ ਵੱਜਦਾ। ਮੈਂ ਕਿਹਾ ਜਨਾਬ ਤੁਸੀਂ ਪਟਾਕਾ ਮਾਰ ਦਿਓ, ਪਟਾਕਾ ਵੱਜ ਗਿਆ ਮੈਂ ਇੱਥੇ ਅੱਗ ਲਾ ਕੇ ਫੂਕ ਜੂ।
ਫੇਰ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਪੰਗੇ ਨਾ ਲੈ, ਤੂੰ ਮੇਰੇ ਨਾਲ ਉਹ ਨਾ ਕਰ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਬੰਦ ਕਰ ਦੂੰ। ਬਾਈ ਜੀ ਕੀ ਗਲਤੀ ਆ? ਮੇਰਾ ਕਾਰਡ ਆ, ਕੈਮਰਾ ਮਾਰ ਦੋ। ਕਿਸਾਨ ਮਜ਼ਦੂਰ ਏਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ, ਔਰ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ, ਗੈਰੀ ਸਿੱਧੂ ਗੈਰੀ ਵਪਾਰ ਹੈ।
ਜੀ, ਮੋਟਰਸਾਈਕਲ ਰੇਸ ਦੀ ਕਿ ਤੇਜ਼ ਰੇਸ ਦੇ ਨਾਲ ਆ ਰਿਹਾ ਸੀ, ਜਿਹਦੀ ਕਿ ਆਵਾਜ਼ ਬਹੁਤ ਜ਼ਿਆਦਾ, ਸਲਾਂਸਰ ਚੇਂਜ ਕੀਤਾ ਹੋਇਆ।
ਮਾਮਲਾ ਕੀ ਹੋਇਆ?
ਇਸ ਬੰਦੇ ਨੂੰ ਆਪਾਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਤੋਂ ਮੈਂ ਪਿਆਰ ਨਾਲ ਕਿਹਾ, ਮੈਂ ਕਿਹਾ ਵੀਰ ਜੀ ਤੁਹਾਡਾ ਸਲਾਂਸਰ ਚੇਂਜ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ, ਲਾਇਸੈਂਸ ਦਿਓ। ਤੇ ਆਪਾਂ ਲਾਇਸੈਂਸ ਮੰਗਿਆ, ਲਾਇਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ, ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ ਕਰੀ, ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ, ਮੇਰਾ ਤੁਸੀਂ ਚਲਾਨ ਕਿਵੇਂ ਕਰ ਸਕਦੇ ਹੋ, ਤੁਸੀਂ ਬੰਦ ਕਿਵੇਂ ਕਰ ਸਕਦੇ ਹੋ। ਠੀਕ ਆ ਜੀ, ਇਹਦਾ ਜਿਹੜਾ ਸਲਾਂਸਰ ਆ, ਸਲਾਂਸਰ ਚੇਂਜ ਕਰਨ ਕਰਕੇ ਆਪਾਂ ਚਲਾਨ ਕੀਤਾ, ਲਾਇਸੈਂਸ ਆਪਣੇ ਕੋਲ ਆ ਜੀ, ਠੀਕ ਆ।
ਵੀਰੇ ਕੁਝ ਅਫਸਰ ਬਦਨਾਮ ਆ।
ਅੰਮ੍ਰਿਤਸਰ ਦੇ ਵਿੱਚ ਨਸ਼ੇੜੀਆਂ ਨੇ ਨਿਹੰਗ ਸਿੰਘ ਤੇ ਹਮਲਾ ਕਰ ਦਿੱਤਾ। ਨਸ਼ਾ ਵੇਚਣ ਤੋਂ ਰੋਕਣ ਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੌਰਾਨ ਗੰਭੀਰ ਜ਼ਖਮੀ ਹੋਇਆ ਨਿਹੰਗ ਸਿੰਘ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਸ ਦੀ ਜਾਨ ਬਚਾਈ ਹੈ। ਪੁਲਿਸ ਨੇ ਮੁਲਜ਼ਮਾਂ ਤੇ ਮਾਮਲਾ ਵੀ ਦਰਜ ਕਰ ਲਿਆ। ਤਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਕਿ ਨਸ਼ੇੜੀਆਂ ਦੇ ਵੱਲੋਂ ਨਿਹੰਗ ਸਿੰਘ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਆ ਜਦੋਂ ਨਸ਼ਾ ਵੇਚਣ ਤੋਂ ਇਸ ਦੇ ਵੱਲੋਂ ਰੋਕਿਆ ਗਿਆ ਤਾਂ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੌਰਾਨ ਨਿਹੰਗ ਸਿੰਘ ਗੰਭੀਰ ਜ਼ਖਮੀ ਹੋਇਆ ਆ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਂਕਿ ਜਾਨ ਬਚਾਈ ਗਈ ਹੈ। ਪੁਲਿਸ ਨੇ ਮੁਲਜ਼ਮਾਂ ਤੇ ਮਾਮਲਾ ਵੀ ਦਰਜ ਕਰ ਲਿਆ।
ਗ੍ਰੰਥੀ ਸਿੰਘ ਆ ਅਸੀਂ। ਅਸੀਂ ਬਾਬੇ ਤਰਲੋਕ ਸਿੰਘ ਦੇ ਪੜਾਅ 'ਤੇ ਵੀ ਸੇਵਾ ਮਿਲੀ ਚੁਗਾਵੇ, ਉੱਥੇ ਵੀ ਚਲ ਜਾਂਦੇ ਹੁੰਦੇ ਹਾਂ। ਅਸੀਂ ਬੜੀ ਵਾਰ ਡੱਕਿਆ ਵੀ ਇੱਥੇ ਬੀੜੀ ਨਾ ਪੀਆ ਕਰੋ ਗੁਰਦੁਆਰੇ ਸਾਹਿਬ ਲਾਗੇ, ਤੇ ਹਟਦੇ ਨਹੀਂ ਗੇ। ਸਾਹਮਣੇ ਸਮੈਕ ਵੇਚਦੇ ਜਿਹੜੇ ਦੋ ਤਿੰਨ ਘਰ ਗੁਰਦੁਆਰੇ ਸਾਹਮਣੇ ਹੀ ਆ। ਅਸੀਂ ਉਹ ਸਮੈਕੀਆਂ ਵਾ ਸਮੈਕ ਪੀਣ ਵਾਲਿਆਂ ਨੂੰ ਡੱਕਦੇ ਹਾਂ ਤੇ ਡੱਕੇ ਨਹੀਂ ਦਿੰਦੇ। ਸਮੈਕ ਪੀਣ ਵੇਚਣ ਵਾਲੇ ਆਂਦੇ ਸੀ ਪੁਲਿਸ ਵਾਲਾ ਸਾਡਾ ਨਹੀਂ ਕੁਛ ਵਿਗਾੜ ਸਕਦੇ, ਇਹ ਕੀ ਕਰ ਲਊਗਾ ਸਾਡਾ ਸਮੈਕ ਵਾਲਾ। ਉਹ ਆਂਦਾ ਚੌਦਾਂ ਪਰ ਚੌਦਾਂ ਪਰਚੇ ਆਂਦਾ ਮੇਰੇ 'ਤੇ ਹੋਏ ਆ, ਮੁੰਡਾ ਇੱਕ ਆਂਦਾ। ਚਾਰ ਪੰਜ ਛੇ ਜਾਣੇ ਉਹਨਾਂ ਕੁੱਟਣੋਂ ਹਟੇ ਨਹੀਂ, ਸਾਨੂੰ ਬੜਾ ਕੁੱਟਿਆ ਉਹਨਾਂ।